ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਨੰਬਰਦਾਰ ਐਗਰੀ ਵਰਕ ਸਮਾਣਾ ਤੇ। ਦੇਖ ਸਕਦੇ ਹੋ ਬਾਈ ਜੀ, 20 25 ਟਰਾਲੀਆਂ ਦਾ ਸਟਾਕ ਆਪਣੇ ਕੋਲ ਪ੍ਰਾਈਮਰ ਲੱਗਾ ਹੋਇਆ ਵੀ ਖੜਾ। ਜਿਹੜੇ ਵੀਰ ਨੇ ਕੋਈ ਵੀ ਸਾਈਜ਼ ਲੈਣਾ ਹੁੰਦਾ, ਆਪਣੇ ਨਾਲ ਸੰਪਰਕ ਕਰ ਲਿਓ। ਨੰਬਰਦਾਰ ਐਗਰੀ ਵਰਕ ਸਮਾਣਾ। ਪਹਿਲਾਂ ਬਾਈ ਜੀ ਲੋਕੇਸ਼ਨ ਸਮਝ ਲਓ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, ਗੜ੍ਹੀ ਸਾਹਿਬ ਰੋਡ ਤੇ ਨਹਿਰ ਵਾਲੇ ਪੁਲ ਦੇ ਉੱਪਰ ਹੀ ਨੰਬਰਦਾਰ ਐਗਰੀ ਵਰਕ ਸਮਾਣਾ। ਆਪਣੇ ਕੋਲ ਪੇਂਟ ਵਾਲੀਆਂ ਵੀ ਟਰਾਲੀਆਂ ਹੁੰਦੀਆਂ ਨੇ, 15 20 ਪੀਸ, 25 ਪੀਸ ਆਪਣੇ ਕੋਲ ਪ੍ਰਾਈਮਰ ਵਾਲੇ ਖੜੇ ਨੇ, 12 6.5 ਖੜੇ ਨੇ, ਮੀਡੀਅਮ, ਹਲਕੇ, ਭਾਰੇ, ਫੁੱਲ ਹੈਵੀ, ਜਿਵੇਂ ਦਾ ਵੀ ਕੋਈ ਗਾਹਕ ਆਵੇ ਉਵੇਂ ਦਾ ਪੀਸ ਆਪਣੇ ਕੋਲ ਤਿਆਰ ਖੜਾ। 16 7 ਵੀ ਖੜਾ ਬਾਈ ਜੀ, ਪ੍ਰਾਈਮਰ ਲੱਗਿਆ ਹੋਇਆ ਆਪਣਾ। ਬਿਨਾਂ ਪੇਂਟ ਤੋਂ ਫਿਨਿਸ਼ਿੰਗ ਚੈੱਕ ਕਰ ਲਿਓ। 15 20 ਪੀਸ ਆਪਣੇ ਕੋਲ ਪੇਂਟ ਵਾਲੇ ਹੁੰਦੇ ਆ, 25 ਪੀਸ ਪ੍ਰਾਈਮਰ ਵਾਲੇ ਖੜੇ ਆ। ਕਿਸੇ ਵੀਰ ਨੇ ਕੋਈ ਵੀ ਸਾਈਜ਼ ਲੈਣਾ, ਮੌਕੇ ਤੇ ਤਿਆਰ ਮਿਲ ਜੂਗਾ, ਜਦੋਂ ਮਰਜ਼ੀ ਆ ਜਿਓ। 88 ਰੁਪਏ ਕਿਲੋ MCL ਵਿੱਚ ਤੋਲ ਕੇ। 12 ਫੁੱਟਾ ਬਾਈ ਜੀ ਆਪਣੇ ਕੋਲ 1.5 ਲੱਖ ਤੋਂ ਲੈ ਕੇ 1.5 ਲੱਖ ਵਾਲੇ ਦਾ ਹੁੰਦਾ, 16 17 ਕੁਇੰਟਲ ਵਜਨ। ਉਹ ਜ਼ਿਆਦਾ ਭਾਰੇ ਕੰਮ ਤੇ ਨਹੀਂ ਚੱਲਦਾ, ਉਹ ਜਿਵੇਂ ਕਣਕ ਝੋਨੇ ਦੀ ਚੱਲਦਾ। ਬਾਕੀ ਉਸ ਤੋਂ ਉੱਪਰ 20, 21, 22, 23 ਕੁਇੰਟਲ ਤੱਕ ਹੁੰਦੇ ਨੇ, ਯਾਨੀ ਕਿ 180, 85, 90, 2 ਲੱਖ, 2 ਲੱਖ 10 ਹਜ਼ਾਰ ਤੱਕ 12 ਫੁੱਟ ਤਿਆਰ ਹੁੰਦੇ ਆਪਣੇ ਕੋਲ। ਬੈੱਡ ਸਾਰੇ ਲੇਜ਼ਰ ਕਟਿੰਗ ਲਾ ਰਹੇ ਆ ਬਾਈ ਜੀ, ਬਾਕੀ ਵੀ ਸਾਰੀ CNC cutting ਆ, ਇਹ ਸਾਰੀ CNC cutting ਆ। ਫੁੱਲ ਮੋਡੀਫਿਕੇਸ਼ਨ ਹੁੰਦੇ ਆ, ਜਾਲੀ, ਸਟਿੱਕਰ, ਲਾਈਟਾਂ ਲੂਟਾਂ ਲਾ ਕੇ ਦਿੰਦੇ ਆ ਆਪਾਂ। ਜਿਹੜੀ ਵੀ ਅਸੈਸਰੀ ਲਵਾਉਣੀ ਵੀਰ ਨੇ, ਉਹ ਆਪਾਂ ਲਾ ਦੇਣੇ ਹੁੰਦੇ ਆ। 14 ਫੁੱਟਾ ਬਾਈ ਜੀ ਆਪਣੇ ਕੋਲ 235 ਤੋਂ ਲੈ ਕੇ 260, 2,60,000 ਤੱਕ ਤਿਆਰ ਹੁੰਦਾ। 16 ਫੁੱਟਾ 260 ਤੋਂ ਲੈ ਕੇ 2,90,000 ਤੱਕ ਤਿਆਰ ਹੁੰਦਾ ਆਪਣੇ ਕੋਲ। ਬਾਕੀ ਕਰ ਲਿਓ ਸੰਪਰਕ ਜਿਹੜੇ ਵੀਰ ਨੇ ਟਰਾਲੇ ਲੈਣੇ ਆ ਨਵੇਂ ਨਵੇਂ।